ਤਿੰਨਾਂ ਕਮੇਟੀਆਂ ਨੇ ਬੈਠ ਕੇ ਸ- ਬਹੁਤ ਲੰਮੀ ਵਿਚਾਰ ਚਰਚਾ ਕੀਤੀ ਆ ਪੂਰੇ ਦੇਸ਼ ਦੀ ਰਾਜਨੀਤੀ ਬਾਰੇ, ਅੰਤਰਰਾਸ਼ਟਰੀ ਰਾਜਨੀਤੀ ਬਾਰੇ, ਪੰਜਾਬ ਦੀ ਰਾਜਨੀਤੀ ਬਾਰੇ ਕੀ ਘਟ ਰਿਹਾ, ਕਿਸ ਤਰ੍ਹਾਂ ਜਿਹੜੀ ਆ ਭਗਵੰਤ ਮਾਨ ਦੀ ਸਰਕਾਰ ਕਿਸ ਤਰੀਕੇ ਨਾਲ ਜਿਹੜੇ ਗਲਤ ਕਾਨੂੰਨ ਆ, ਲੋਕ ਵਿਰੋਧੀ ਕਾਨੂੰਨ ਆ, ਉਹ ਪਾਸ ਕਰ ਰਹੀ ਆ। ਮੋਦੀ ਸਰਕਾਰ ਕਿਸ ਤਰ੍ਹਾਂ ਕਾਰਪੋਰੇਟਾਂ ਦੁਆਰਾ ਜਿਹੜਾ ਸਾਡੇ ਹੱਲਾ ਸਾਡੀਆਂ ਜ਼ਮੀਨਾਂ ਤੇ, ਸਾਡੀਆਂ ਮੰਡੀਆਂ ਤੇ, ਸਾਡੇ ਸੱਭਿਆਚਾਰ ਤੇ ਕਰ ਰਹੀ ਆ। ਤੇ ਬਾਕੀ ਜਿਹੜੀਆਂ ਲੋਕਲ ਮਸਲੇ ਆ ਜਾਂ ਪਿੰਡ ਦੇ ਮਸਲੇ, ਉਹ ਸਾਰੇ ਵਿਚਾਰੇ ਗਏ ਤੇ ਮਤੇ ਪਾਸ ਕੀਤੇ ਗਏ ਆ ਵੀ ਜਿਹੜੇ ਵਿਆਹ ਸ਼ਾਦੀਆਂ, ਮਰਨੇ ਪਰਨੇ ਆ, ਸਾਦੇ ਢੰਗ ਨਾਲ ਜਿਹੜਾ ਪਹਿਲਾਂ ਹੀ ਮਤਾ ਪਾਸ ਕੀਤਾ ਆ, ਉਹਨੂੰ ਕੁਝ ਸਫਲਤਾ ਮਿਲੀ ਹੋਈ ਆ, ਬਾਕੀ ਇਹਨੂੰ ਹੋਰ ਲਾਗੂ ਕਰਾਇਆ ਜਾਊਗਾ। ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਆ, ਉਹ ਹੋਰ ਤੇਜ਼ ਕੀਤੀ ਜਾਊਗੀ। ਬਾਕੀ ਜਿਹੜੇ ਸਮਾਜਿਕ ਸੁਧਾਰ ਆ, ਉਹ ਪਿੰਡ 'ਚ ਹੋਰ ਲਾਗੂ ਕੀਤੇ ਜਾਣਗੇ। ਬਾਕੀ ਕਾਫੀ ਪਿੰਡ ਦੇ ਵਿੱਚ ਜਿਹੜੇ ਸਮਾਜਿਕ ਸੁਧਾਰ ਆ, ਪਹਿਲਾਂ ਨਾਲੋਂ ਲਾਗੂ ਹੋ ਚੁੱਕੇ ਆ, ਜੋ ਸਾਰੀ ਰਿਪੋਰਟ ਆਈ ਆ। ਤੇ ਇਸ ਦੇ ਨਾਲ ਜਿਹੜਾ ਭਗਵੰਤ ਮਾਨ ਵੱਲੋਂ ਨਸ਼ਿਆਂ ਦੇ ਖਿਲਾਫ ਕਹਿ ਰਹੇ ਵੀ ਅਸੀਂ ਬੁਲਡੋਜ਼ਰ ਕਲਚਰ ਜਿਹੜਾ ਚਲਾ ਕੇ ਅਸੀਂ ਨਸ਼ੇ ਖਤਮ ਕਰ ਦਿਆਂਗੇ, ਇਹ ਅਸਲ ਲੋਕਾਂ ਦੇ ਜਮਹੂਰੀ ਹੱਕਾਂ ਤੇ ਘਾਣ ਕਰਨ ਵਾਸਤੇ ਆ। ਅਸੀਂ ਇਹ ਨਹੀਂ ਵੀ ਨਸ਼ਿਆਂ ਦੇ ਕੋਈ, ਅਸੀਂ ਨਸ਼ਿਆਂ ਦੇ ਵਿਰੋਧ ਦੇ ਵਿੱਚ ਆ। ਅਸੀਂ ਆਨੇ ਵੱਡੇ ਮਗਰਮੱਛ ਫੜੋ। ਇਹ ਨਸ਼ਾ ਸਾਰਾ ਕਾਰਪੋਰੇਟ ਦਾ ਆ ਰਿਹਾ, ਦੇਸ਼ ਦੇ ਹਾਕਮਾਂ ਦਾ ਵਾ, ਪੰਜਾਬ ਦੇ ਹਾਕਮਾਂ ਦਾ, ਤੇ ਅਫਸਰਸ਼ਾਹੀ ਨਾਲ ਰਲੀ ਹੋਈ ਹੈ। ਉਹਨਾਂ ਦੁਆਰਾ ਸਾਰਾ ਇਹ ਵੱਡੇ ਤਸਕਰ ਜਿਹੜੇ, ਉਹਨਾਂ ਤੇ ਹੱਲਾ ਬੋਲਿਆ ਜਾਵੇ, ਉਹਨਾਂ ਤੇ ਪਰਚੇ ਕਰਕੇ ਉਹਨਾਂ ਨੂੰ ਅੰਦਰ ਸੁੱਟਿਆ ਜਾਵੇ, ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣ, ਉਹਨਾਂ ਨੂੰ ਸਰਕਾਰੀ ਪ੍ਰਾਪਰਟੀ ਘੋਸ਼ਿਤ ਕੀਤਾ ਜਾਵੇ ਤੇ ਜਦੋਂ ਜਿਹੜਾ ਕਾਨੂੰਨ ਆ ਉਹਨੂੰ ਲਾਗੂ ਕੀਤਾ ਜਾਵੇ। ਇਸ ਤਰੀਕੇ ਨਾਲ ਲੋਕਾਂ ਦੀ ਦਹਿਸ਼ਤ ਪੈਦਾ ਕਰਨੀ ਇਹ ਠੀਕ ਨਹੀਂ ਹੈਗੀ। ਤੇ ਜਿਸ ਤਰੀਕੇ ਨਾਲ ਤੁਸੀਂ ਆਂਦੇ ਜੇ ਅਸੀਂ ਉਹਦੇ ਘਰ ਢਾਉਣੇ ਆ, ਫਲਾਣਾ ਢਾਉਣਾ ਵਾ, ਇਸੇ ਤਰੀਕੇ ਨਾਲ ਤੁਸੀਂ ਖਾੜਕੂਵਾਦ ਦੇ ਵੇਲੇ ਜਾਂ ਉਹ ਤੋਂ ਬਾਅਦ ਫਰਜ਼ੀ ਮੁਕਾਬਲੇ ਬਣਾ ਕੇ ਲੋਕਾਂ 'ਚ ਦਹਿਸ਼ਤ ਪਾਈ ਸੀ। ਇਹੀ ਕੰਮ ਹੁਣ ਤੁਸੀਂ ਕਰ ਰਹੇ ਜੋ, ਪੁਲਿਸ ਰਾਜ ਲਿਆ ਰਹੇ ਜੋ। ਇਹ ਪੰਜਾਬ ਦੇ ਲੋਕਾਂ ਨੂੰ ਮਨਜ਼ੂਰ ਨਹੀਂ ਹੈਗਾ। ਸਾਰੀਆਂ ਜਿੰਨੀਆਂ ਵੀ ਨਜਾਇਜ਼ ਜਾਇਦਾਦਾਂ ਜਾਇਦਾਦਾਂ ਵਾ, ਚਾਹੇ ਉਹ ਮੰਤਰੀਆਂ ਦੀਆਂ, ਚਾਹੇ ਐਮਐਲਏ ਦੀਆਂ, ਚਾਹੇ ਉਹ ਅਕਾਲੀ ਦਲ ਵੇਲੇ ਜਾਂ ਕਾਂਗਰਸ ਵੇਲੇ ਜਾਂ ਪਹਿਲਾਂ ਵੀ, ਜਾਂ ਹੁਣ ਭਗਵੰਤ ਮਾਨ ਦੇ ਤਿੰਨ ਸਾਲ ਹੋ ਗਏ ਆ, ਅਫਸਰਸ਼ਾਹੀ ਨੇ, ਐਮਐਲਏ ਮੰਤਰੀਆਂ ਨੇ, ਜਿਨ੍ਹਾਂ ਨੇ ਵੀ ਨਜਾਇਜ਼ ਜਾਇਦਾਦਾਂ ਬਣਾਈਆਂ ਵਾ, ਤਸਕਰਾਂ ਨੇ, ਨਸ਼ੇ ਤਸਕਰਾਂ ਨੇ ਜਾਂ ਬਾਕੀ ਜਿਹੜੇ ਹੈਗੇ ਆ ਗੁੰਡਾ ਗਰੋਹ ਆ, ਜਿੰਨਿਆਂ ਨੇ ਵੀ ਨਜਾਇਜ਼ ਜਾਇਦਾਦਾਂ ਬਣਾਈਆਂ, ਉਹ ਸਾਰੀਆਂ ਜ਼ਬਤ ਕੀਤੀਆਂ ਜਾਣ, ਉਹਨਾਂ ਦੀਆਂ ਜ਼ਮੀਨਾਂ, ਉਹਨਾਂ ਦੀਆਂ ਹੋਰ ਜਾਇਦਾਦਾਂ, ਤੇ ਉਹ ਪੰਜਾਬ ਦੇ ਗਰੀਬਾਂ ਦੇ ਵਿੱਚ ਉਹ ਵੰਡੀਆਂ ਜਾਣ। ਜ਼ਮੀਨ ਵੀ ਵੰਡੀ ਜਾਵੇ, ਬਾਕੀ ਜਾਇਦਾਦ ਵੀ ਉਹਨਾਂ 'ਚ ਵੰਡੀ ਜਾਵੇ। ਥੋੜ੍ਹੀ ਜ਼ਮੀਨਾਂ 'ਚ ਵੰਡੀਆਂ ਜਾਣ, ਬੇਜ਼ਮੀਨਾਂ 'ਚ ਵੰਡੀਆਂ ਜਾਣ। ਜਿਹੜਾ ਕੰਮ ਕਰਨ ਵਾਲਾ ਉਹ ਸਰਕਾਰ ਕਰੇ। ਇਹਦੇ ਨਾਲ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਆ ਪਿਛਲੇ ਦਿਨੀ ਇੱਕ ਜਲ ਪ੍ਰਦੂਸ਼ਣ ਰੋਕਥਾਮ ਬਿੱਲ ਪਾਸ ਕੀਤਾ ਵਾ ਕੈਬਨਿਟ ਦੇ ਵਿੱਚ, ਜਿਹੜੇ ਵਿਧਾਨ ਸਭਾ 'ਚ ਕਰਨਾ ਵਾ, ਉਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਉਹ ਉਹ ਜਲ ਬਚਾਉਣ ਵਾਸਤੇ ਨਹੀਂਗਾ ਜਾਂ ਜਲ ਦਾ ਪ੍ਰਦੂਸ਼ਣ ਰੋਕਣ ਵਾਸਤੇ ਨਹੀਂਗਾ ਜਾਂ ਉਹ ਪ੍ਰਦੂਸ਼ਣ ਘਟਾਉਣ ਵਾਸਤੇ ਨਹੀਂਗਾ, ਉਹ ਪ੍ਰਦੂਸ਼ਣ ਵਧਾਉਣ ਵਾਸਤੇ ਆ। ਉਹਦੇ ਵਿੱਚ ਫੈਕਟਰੀਆਂ ਵਾਲਿਆਂ ਨੂੰ ਜਾਂ ਉਦਯੋਗਪਤੀਆਂ ਨੂੰ, ਕਾਰਖਾਨੇਦਾਰਾਂ ਨੂੰ ਖੁੱਲ੍ਹ ਦੇ ਦਿੱਤੀ ਗਈ ਆ ਕਿ ਤੁਹਾਡੇ ਤੋਂ ਹੁਣ ਕੋਈ ਪਰਚਾ ਦਰਜ ਨਹੀਂ ਹੋਊਗਾ, ਜਿੰਨਾ ਮਰਜ਼ੀ ਪ੍ਰਦੂਸ਼ਣ ਫੈਲਾਓ, ਤੁਹਾਨੂੰ ਪੰਜ ਹਜ਼ਾਰ ਰੁਪਈਆ ਜੁਰਮਾਨੇ ਤੋਂ ਲੈ ਕੇ ਪੰਦਰਾਂ ਲੱਖ ਤੱਕ ਲੱਗੂਗਾ। ਉਹਨਾਂ ਨੂੰ ਲੱਗਣਾ ਹੀ ਪੰਜ ਹਜ਼ਾਰ ਆ, ਬਾਕੀ ਜਿਹੜਾ ਉਤਲਾ ਵਾ ਉਹ ਸਾਰਾ ਇਹਨਾਂ ਨੇ ਸਿੱਧਾ ਦੋ ਨੰਬਰ ਦੇ ਵਿੱਚ ਜਿਹੜਾ ਚੋਣ ਫੰਡ ਲੈ ਲੈਣਾ ਵਾ ਪਾਰਟੀਆਂ ਨੇ। ਇਸ ਕਰਕੇ ਇਹ ਸਾਰਾ ਜੋ ਉਹ ਉਹ ਜਿਹੜਾ ਕਾਨੂੰਨ ਬਣਾਇਆ ਵਾ ਜਾਂ ਪਾਸ ਕੀਤਾ ਕੈਬਨਿਟ ਦੇ ਵਿੱਚ ਇਹਨਾਂ ਨੇ ਪੰਜਾਬ ਦੀ ਚ, ਉਹ ਲੋਕ ਵਿਰੋਧੀ ਆ, ਜਦੋਂ ਕਿ ਹੋਰ ਕਾਨੂੰਨ ਸਖਤ ਕਰਨ ਦੀ ਲੋੜ ਆ। ਜਿਸ ਤਰ੍ਹਾਂ ਅੱਜ ਦਰਿਆਵਾਂ ਦਾ ਪਾਣੀ ਗੰਦਾ ਕੀਤਾ ਜਾ ਰਿਹਾ, ਧਰਤੀ ਹੇਠਲਾ ਪਾਣੀ ਗੰਦਾ ਕੀਤਾ ਜਾ ਰਿਹਾ, ਪ੍ਰਦੂਸ਼ਿਤ ਕੀਤਾ ਜਾ ਰਿਹਾ, ਵਾਤਾਵਰਨ ਪ੍ਰਦੂਸ਼ਿਤ ਕੀਤਾ ਜਾ ਰਿਹਾ, ਸਾਰਾ ਪੰਜਾਬ ਲੜ ਰਿਹਾ, ਕਿਤੇ ਬਾਇਓਗੈਸ ਦੇ ਖਿਲਾਫ ਲੜ ਰਿਹਾ ਵਾ, ਕਿਤੇ ਬੁੱਢੇ ਨਾਲੇ ਦੇ ਖਿਲਾਫ ਲੜ ਰਿਹਾ ਵਾ, ਕਿਤੇ ਸਤਲੁਜ ਜਿਹੜਾ ਵਾ ਸਾਫ਼ ਕਰਨ ਤੇ ਲੜ ਰਿਹਾ, ਕਿਤੇ ਬਾਕੀ ਥਾਵਾਂ ਤੇ ਪੰਜਾਬ ਦੀ ਥਾਂ ਥਾਂ ਧਰਨੇ ਲੱਗੇ ਹੋਏ ਆ। ਤੇ ਇਹ ਸਗੋਂ ਇਹ ਉਲਟਾ ਕਰ ਰਹੇ ਆ ਉਹਨਾਂ ਕਿ ਮੋਦੀ ਸਰਕਾਰ ਦੇ ਕਹਿਣ ਦੇ ਉੱਤੇ ਜਿਹੜੇ ਪ੍ਰਦੂ ਜਿਹੜੀਆਂ ਫੈਕਟਰੀਆਂ ਵਾਲੇ ਜਿਹੜੇ ਪ੍ਰਦੂਸ਼ਣ ਫੈਲਾ ਰਹੇ, ਚਾਹੇ ਸ਼ਰਾਬ ਦੀਆਂ ਜਾਂ ਕੱਪੜੇ ਦੀਆਂ ਜਾਂ ਬਾਕੀ ਦੀਆਂ, ਉਹਨਾਂ ਸਾਰਿਆਂ ਨੂੰ ਉਹ ਮੁਕਤ ਕਰ ਰਿਹਾ ਵੀ ਤੁਹਾਡੇ ਤੋਂ ਹੁਣ ਕੋਈ ਪਰਚਾ ਦਰਜ ਨਹੀਂ ਹੋਊਗਾ, ਤੁਹਾਨੂੰ ਨਾਰਮਲ ਜੁਰਮਾਨਾ ਕੀਤਾ ਜਾਊਗਾ। ਇਹ ਇਹ ਤੇ ਨਾਲ ਹੀ ਇਹਦੇ ਵੀ ਹੁਣ ਇਹ ਵੀ ਆ ਵੀ ਪ੍ਰਦੂਸ਼ਣ ਜਿਹੜਾ ਪੰਜਾਬ ਦਾ ਪ੍ਰਦੂਸ਼ਣ ਕੰਟਰੋਲ ਬੋਰਡ ਆ, ਇਹ ਵੀ ਪਾਸ ਕਰ ਲਿਆ ਇਹਨਾਂ ਨੇ ਵੀ ਉਹਦਾ ਉਹਦੀ ਹੁਣ ਮਨਜ਼ੂਰੀ ਦੀ ਲੋੜ ਨਹੀਂ ਪਊਗੀ। ਹੁਣ ਕੇਂਦਰ ਸਰਕਾਰ ਆਪੇ ਮਨਜ਼ੂਰੀ ਦੇ ਦਿਆ ਕਰੂ ਫੈਕਟਰੀਆਂ ਵਾਲਿਆਂ ਨੂੰ। ਆਪਣਾ ਹੱਕ ਹੀ ਗਵਾ ਲਿਆ। ਜਿਹੜਾ ਫੈਡਰਲ ਢਾਂਚੇ ਦੀ ਗੱਲ ਕਰਦੇ ਆ, ਜਿਹੜਾ ਅਸੀਂ ਸੰਘੀ ਢਾਂਚੇ ਦੀ ਗੱਲ ਕਰਦੇ ਆ ਵੀ ਰਾਜਾਂ ਨੂੰ ਅਧਿਕਾਰ ਮਿਲੇ ਹੋਏ ਆ, ਉਹ ਵੀ ਭਗਵੰਤ ਮਾਨ ਦੀ ਸਰਕਾਰ ਆਪਣਾ ਅਧਿਕਾਰ ਗਵਾ ਚੁੱਕੀ ਆ। ਹੁਣ ਮੋਦੀ ਹੀ, ਕੇਂਦਰ ਸਰਕਾਰ ਹੀ ਜਿਹਨੂੰ ਮਰਜ਼ੀ ਫੈਕਟਰੀ ਵਾਲੇ ਨੂੰ ਆਪਣਾ ਦੇ ਕੇ ਇਜਾਜ਼ਤ ਇੱਥੇ ਫੈਕਟਰੀਆਂ ਲਵਾਊਗੀ। ਉਹਨਾਂ ਵਾਸਤੇ ਰਾਹ ਖੁੱਲ੍ਹ ਗਿਆ ਕਾਰਪੋਰੇਟਾਂ ਵਾਸਤੇ। ਇਸ ਕਰਕੇ ਭਗਵੰਤ ਮਾਨ ਦੀ ਸਰਕਾਰ ਨੂੰ ਸਾਨੂੰ ਚੇਤਾਵਨੀ ਆ ਕਿ ਉਹ ਜਿਹੜਾ ਕੈਬਨਿਟ 'ਚ ਪਾਸ ਕੀਤਾ ਉਹਨੂੰ ਰੱਦ ਕਰ, ਇਹਨੂੰ ਵਿਧਾਨ ਸਭਾ 'ਚ ਪਾਸ ਕਰਾਉਣ ਦੀ ਜੁਰਤ ਨਾ ਕਰੀਂ, ਨਹੀਂ ਤੇ ਪੂਰੇ ਪੰਜਾਬ 'ਚ ਲੋਕ ਇਹਦੇ ਖਿਲਾਫ ਉੱਠ ਕੇ ਖੜ੍ਹੇ ਹੋਣਗੇ। ਬਾਕੀ ਆ ਹੁਣ ਜਿਹੜਾ ਵਾ ਅਗਲੇ ਜੋ ਵੀ ਪ੍ਰੋਗਰਾਮ ਆ ਸ਼ੰਭੂ ਮੋਰਚੇ ਨੂੰ ਮਜ਼ਬੂਤ ਕਰਨ ਵਾਸਤੇ ਪਿੰਡ ਵੱਲੋਂ, ਉਹ ਲਾਗੂ ਕਰਨਗੇ। ਜਿਹੜਾ ਇਹਨਾਂ ਦੀ ਵਾਰੀ ਜਦੋਂ ਆ ਰਹੀ ਹੈ ਤਰਨਤਾਰਨ ਜ਼ਿਲ੍ਹੇ ਦੀ, ਵੱਡੀ ਗਿਣਤੀ 'ਚ ਪਿੰਡ ਪਿੱਦੀ ਤੋਂ ਜਿਹੜਾ ਜਥਾ ਵਾ ਬੀਬੀਆਂ ਦਾ, ਕਿਸਾਨਾਂ ਮਜ਼ਦੂਰਾਂ ਦਾ, ਉਹ ਉੱਥੇ ਜਾ ਕੇ ਆਪਣੇ ਜੋ ਵੀ ਉਹਨਾਂ ਦੀ ਵਾਰੀ ਦੇ ਅਨੁਸਾਰ ਆਪਣੇ ਜਿਹੜੇ ਦਿਨ ਆ, ਆਪਣਾ ਫ- ਜਿਹੜਾ ਜੋ ਵੀ ਉਹਨਾਂ ਦਾ ਬਣਦਾ ਡਿਊਟੀ ਬਣਦੀ ਆ, ਉਹ ਨਿਭਾ ਕੇ ਆਉਣਗੇ ਚੜ੍ਹਦੀ ਕਲਾ ਨਾਲ। ਸਾਰੇ ਪਿੰਡ ਨੇ ਮਤਾ ਪਾਸ ਕੀਤਾ ਵਾ ਕਿ ਅਸੀਂ ਮੋਰਚਾ ਮਜ਼ਬੂਤ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਵੱਡੇ ਇਕੱਠ ਫਿਰ ਪਿੰਡਾਂ ਦੇ ਵਿੱਚ ਕਰਕੇ ਤੇ ਇਹਨੂੰ ਆਪਣੀ ਨੂੰ ਅਹ, ਜਿਹੜੀ ਸਮਾਜਿਕ ਲਹਿਰ ਆ, ਸਮਾਜਿਕ ਅਹ, ਜਿਹੜੀ ਅਹ, ਸਮਾਜ ਨੂੰ ਬਚਾਉਣ ਵਾਸਤੇ ਤੇ ਜਿਹੜੀ ਜਥੇਬੰਦਕ ਤਾਕਤ ਵਧਾਉਣ ਵਾਸਤੇ ਉਹ ਤ- ਲਗਾਤਾਰ ਜਿਹੜੀ ਆ ਉਹ ਜਦੋਜਹਿਦ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਫਤਿਹ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਇਹ ਮੀਟਿੰਗ ਰੱਖੀ ਆ, ਇਹਦੇ 'ਚ ਕਿਸਾਨਾਂ ਦੀ ਕਮੇਟੀ, ਮਜ਼ਦੂਰਾਂ ਦੀ ਤੇ ਬੀਬੀਆਂ ਦੀ, ਤਿੰਨੇ ਕਮੇਟੀਆਂ, ਜੋ ਸਾਡਾ ਜਥੇਬੰਦੀ ਦੇ ਵਿਧਾਨ ਵਿਧਾਨ ਮੁਤਾਬਕ ਪੰਦਰਾਂ ਦਿਨਾਂ ਵਾਲੀ ਮੀਟਿੰਗ ਆ, ਉਹ ਪੰਦਰਾਂ ਦਿਨਾਂ ਵਾਲੀ ਮੀਟਿੰਗ ਅਸੀਂ ਲਗਾਈ ਆ। ਨਾਲ ਸ਼ੰਭੂ ਮੋਰਚੇ ਨੂੰ ਮਜ਼ਬੂਤ ਕਰਨ ਲਈ ਸਾਨੂੰ ਜਿਹੜੇ ਉਪਰਾਲੇ ਕਰਨੇ ਪੈਣੇ ਆ, ਉਹਨਾਂ ਦੇ ਵਿਚਾਰ ਵਟਾਂਦਰਾ ਕੀਤਾ ਵਾ। ਹੋਰ ਪਿੰਡ ਦੇ ਮਸਲੇ ਆ ਜਿਹੜੇ, ਉਹ ਵਿਚਾਰੇ ਗਏ ਆ। ਸਮਾਜਿਕ ਸੁਧਾਰਾਂ ਲਈ ਜਿਹੜਾ ਪਿੰਡ ਦੇ ਵਿੱਚ ਚਲਾਇਆ ਸੀ ਕੰਮ ਅਸੀਂ, ਨਸ਼ੇ ਦੇ ਖਿਲਾਫ ਚਲਾਇਆ ਸੀ, ਉਹਨਾਂ ਤੇ ਸਾਰੀਆਂ ਸਾਰੀਆਂ ਵਿਚਾਰਾਂ ਜਿਹੜੀਆਂ।